ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਿੰਸੀਪਲ ਬਾਬਾ ਫਰੀਦ ਪਬਲਿਕ ਸਕੂਲ ਕੁਲਦੀਪ ਕੌਰ ਤੁਹਾਡੇ ਸਾਹਮਣੇ। ਸਭ ਤੋਂ ਪਹਿਲਾਂ ਤੇ ਮੈਂ ਦੀਵਾਲੀ ਦੇ ਮੌਕੇ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਦੀਵਾਲੀ ਦੀਆਂ ਵੀ ਵਧਾਈਆਂ ਦਿੰਦੀ ਹਾਂ ਸਾਰਿਆਂ ਨੂੰ, ਕਿਉਂਕਿ ਦੀਵਾਲੀ ਵੇਲੇ ਜਿਹੜੇ ਮੈਂ ਇੱਕ ਮੈਸੇਜ ਜ਼ਰੂਰ ਦੇਣਾ ਚਾਹੂੰਗੀ ਕਿ ਪਟਾਕੇ ਜੋ ਚਲਾਏ ਜਾਂਦੇ ਆ, ਉਹਨਾਂ ਨੂੰ ਘੱਟ ਤੋਂ ਘੱਟ ਵਰਤੋਂ ਚ ਲਿਆਂਦਾ ਜਾਵੇ, ਕਿਉਂਕਿ ਇਹਦੇ ਨਾਲ ਜੋ ਬਿਮਾਰੀਆਂ ਫੈਲਦੀਆਂ ਨੇ, ਜੋ ਆਪਾਂ ਨੂੰ ਪੋਲਿਊਸ਼ਨ ਮਿਲਦਾ ਹੈ, ਉਹਦੇ ਨਾਲ ਬਹੁਤ ਜ਼ਿਆਦੀਆਂ ਬਿਮਾਰੀਆਂ ਫੈਲਦੀਆਂ। ਮੈਂ ਉਹਨਾਂ ਦਾ ਇਸ ਕਰਕੇ ਉਹਨਾਂ ਨੂੰ ਮਨਾ ਕਰ ਰਹੀ ਹਾਂ ਕਿ ਨਾ ਚਲਾਏ ਜਾਣ ਤੇ ਗ੍ਰੀਨ ਦੀਵਾਲੀ ਮਨਾਈ ਜਾਵੇ। ਵੱਧ ਤੋਂ ਵੱਧ ਗ੍ਰੀਨ ਦੀਵਾਲੀ ਮਨਾਓ ਤਾਂ ਕਿ ਆਪਣੇ ਪਰਿਵਾਰ ਵਿੱਚ ਸਾਰੇ ਹੀ ਆਪਾਂ ਖੁਸ਼ੀਆਂ ਨਾਲ ਇਸ ਦੀਵਾਲੀ ਨੂੰ ਇੰਜੋਏ ਕਰ ਸਕੀਏ। ਤੇ ਨਾਲ ਹੀ ਮੈਂ ਵਿਸ਼ਵਕਰਮਾ ਜੀ ਦੀਆਂ ਬਹੁਤ-ਬਹੁਤ ਵਧਾਈ ਦਿੰਦੀ ਹਾਂ, ਕਿਉਂਕਿ ਵਿਸ਼ਵ ਵਿਸ਼ਵਕਰਮਾ ਜੀ ਆਪਣੇ ਅਸੀਂ ਆਪਣੇ ਜੋ ਕਰਮ ਕਰਦੇ ਹਾਂ, ਅਸੀਂ ਜੋ ਕੰਮ ਕਰਦੇ ਹਾਂ, ਉਹਦੇ ਵਾਸਤੇ ਸਾਨੂੰ ਮੈਸੇਜ ਦਿੰਦੇ ਆ ਕਿ ਕਿਰਤ ਕਰੋ, ਵੰਡ ਛਕੋ। ਇਹ ਵੀ ਮੈਸੇਜ ਹੈ ਕਿ ਆਪਣੇ ਹੱਥਾਂ ਨਾਲ ਕਮਾਈ ਕੀਤੀ ਦਾ ਜੋ ਸਾਨੂੰ ਸਕੂਨ ਮਿਲਦਾ, ਉਹ ਹੋਰ ਕਿਸੇ ਚੀਜ਼ ਵਿੱਚ ਵੀ ਨਹੀਂ ਮਿਲਦਾ। ਸੋ ਮੈਂ ਫੇਰ ਵੀ ਫੇਰ ਦੁਬਾਰਾ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੰਦੀ ਹਾਂ।